ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ ਹਫਤੇ ਅਸੀਂ Apeel ਕੀਤੀ ਸੀਗੀ ਜਿਹੜਾ khalsaAid India ਉਹਦੇ ਅਹ, ਖਾਤੇ ਵਿੱਚ ਤੁਸੀਂ ਸੇਵਾ ਪਾਓ, ਦਾਨ ਕਰੋ, ਕਿਉਂਕਿ khalsaAid India ਵਿੱਚ punjab ਦੇ ਵਿੱਚ ਸਪੈਸ਼ਲੀ ਬਹੁਤ ਸੇਵਾ ਚੱਲ ਰਹੀ ਆ। ਪੱਚੀ ਤੀਹ ਲੱਖ ਮਹੀਨੇ ਦਾ ਸਾਡਾ ਖਰਚਾ। ਅਸੀਂ ਸਾਰਿਆਂ ਨੂੰ Apeel ਕਰਦੇ, ਜਾ ਕੇ ਦੇਖੋ ਸਾਡਾ ਪਟਿਆਲਾ ਆਫਿਸ, ਸਾਡੀ ਈਮੇਲ ਵੀ ਉੱਪਰ ਤੁਹਾਡੇ ਆ ਗਈ ਆ, ਅਪੋਇੰਟਮੈਂਟ ਬਣਾ ਲਓ, ਉੱਥੇ ਤੁਸੀਂ ਆਪ ਜਾ ਕੇ ਦੇਖੋ ਵੀ ਕਿੰਨੀ ਸੇਵਾ ਚੱਲ ਰਹੀ ਆ। ਤੇ ਤੁਹਾਨੂੰ ਜਦੋਂ ਕਿਹਾ ਸੀ ਵੀ ਤੁਸੀਂ ਖਾਤੇ 'ਚ ਪਾਓ ਮਾਇਆ, ਤੁਸੀਂ ਪਾਤੀ। ਸਾਡੀ ਇਹ Apeel ਆ ਵੀ ਤੁਸੀਂ ਹਰ ਮਹੀਨੇ ਤੁਹਾਡੇ ਜਿਹੜੇ ਦੋਸਤ ਆ, ਪਰਿਵਾਰ ਆ, ਤੁਹਾਡੇ ਜਾਣ ਪਛਾਣ ਵਾਲੇ punjab 'ਚ ਆ ਜਾਂ India ਵਿੱਚ ਆ, ਤੁਸੀਂ ਹਰ ਮਹੀਨੇ ਵੀ ਲਾ ਸਕਦੇ ਆ ਰੈਗੂਲਰ ਪੇਮੈਂਟ ਵੀ ਸਾਡੇ ਉੱਥੇ ਅਕਾਊਂਟ ਦੇ ਵਿੱਚ। ਅਕਾਊਂਟ ਡਿਟੇਲ ਫੇਰ ਪਾਤੀ ਆ। ਤੁਹਾਡੇ ਪਿਆਰ ਨਾਲ, ਤੁਹਾਡੇ ਸਹਿਯੋਗ ਨਾਲ ਸਾਰਾ ਕੁਝ ਚੱਲਦਾ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਨੂੰ ਸਪੋਰਟ ਦਿੱਤਾ, ਪਿਆਰ ਦਿੱਤਾ। ਇਹ ਤੁਸੀਂ ਅਹ, ਆਪਣੇ ਪਰਿਵਾਰਾਂ ਨੂੰ, ਸਾਰੇ ਫੈਮਿਲੀ ਮੈਂਬਰ ਨੂੰ ਦੱਸੀ ਜਾਓ ਕਿ ਸਾਨੂੰ ਤੁਹਾਡੀ ਲੋੜ ਆ। ਪਰ ਮੇਰੀ ਇਹ ਬੇਨਤੀ ਜ਼ਰੂਰ ਆ, ਸਾਡੇ ਪਟਿਆਲੇ ਆਫਿਸ ਜਾ ਕੇ ਦੇਖੋ ਅਸੀਂ ਕੀ ਕਰਦੇ ਹਾਂ, ਤੁਹਾਨੂੰ ਆਪੇ ਲੱਗ ਜਾਣਾ ਪਤਾ ਅਸੀਂ ਕੀ ਕਰਦੇ, ਤੁਹਾਨੂੰ ਤਸੱਲੀ ਵੀ ਹੋ ਜਾਊਗੀ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।